Dard e quam channel ਦੇ ਸਤਿਕਾਰਯੋਗ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਸੋਸ਼ਲ ਮੀਡੀਆ ਤੇ ਕਈ ਦਿਨਾਂ ਤੋਂ ਗਰਮਾ ਗਰਮ ਮਾਹੌਲ ਚੱਲ ਰਿਹਾ ਹੈ। ਅੱਜ ਅਸੀਂ ਮਾਹੌਲ ਨੂੰ ਸ਼ਾਇਰਾਨਾ ਰੰਗ ਦੇ ਰਹੇ ਹਾਂ। ਇਸ ਦੀ ਸ਼ੁਰੂਆਤ ਮੈਂ ਗੁਰਮੀਤ ਕੌਰ ਜੱਸੀ ਦੀਆਂ ਕੁਝ ਰੁਬਾਈਆਂ ਪੇਸ਼ ਕਰਕੇ ਕਰ ਰਹੀ ਹਾਂ। ਗੁਰਮੀਤ ਕੌਰ ਜੱਸੀ ਜੀ ਮੇਰੇ ਮਾਸੀ ਜੀ ਨੇ, ਜੋ ਕਿ ਕੈਨੇਡਾ ਵਿੱਚ ਰਹਿੰਦੇ ਹਨ। ਪਹਿਲੀ ਰਬਾਈ ਪੇਸ਼ ਹੈ ਜੀ। ਕਿਹਾ ਦੌਰ ਏ ਚੱਲਦਾ ਹੈ, ਕਿਹਾ ਦੌਰ ਏ ਚੱਲਦਾ ਹੈ, ਕਿਹੀ ਹਵਾ ਹੈ ਵਗਦੀ, ਜਿੱਧਰ ਦੇਖਾਂ ਹਰ ਪਾਸੇ ਹੀ ਨਫ਼ਰਤ ਦੀ ਅੱਗ ਮਘਦੀ। ਜਿੱਧਰ ਦੇਖਾਂ ਹਰ ਪਾਸੇ ਹੀ ਨਫ਼ਰਤ ਦੀ ਅੱਗ ਮਘਦੀ। ਸਭ ਧਰਮਾਂ ਦੇ ਗ੍ਰੰਥ ਹੀ ਜੱਸੀ, ਸਭ ਧਰਮਾਂ ਦੇ ਗ੍ਰੰਥ ਹੀ ਜੱਸੀ ਸਤਿਕਾਰਯੋਗ ਨੇ ਹੁੰਦੇ, ਫਿਰ ਕਿਉਂ ਹੋਵੇ ਹਰ ਥਾਂ ਉੱਤੇ, ਫਿਰ ਕਿਉਂ ਹੋਵੇ ਹਰ ਥਾਂ ਉੱਤੇ ਗ੍ਰੰਥ ਸਾਹਿਬ ਦੀ ਬੇਅਦਬੀ। ਅਗਲੀ ਰਬਾਈ ਪੇਸ਼ ਹੈ ਜੀ। ਕੀ ਜਜ਼ਬੇ ਸਾਡੇ ਮਰ ਗਏ ਨੇ, ਕੀ ਜਜ਼ਬੇ ਸਾਡੇ ਮਰ ਗਏ ਨੇ, ਜਾਂ ਹਾਕਮ ਤੋਂ ਹੀ ਡਰ ਗਏ ਨੇ। ਨਿਤ ਬੇਅਦਬੀ ਪਈ ਹੁੰਦੀ ਹੈ, ਨਿਤ ਬੇਅਦਬੀ ਪਈ ਹੁੰਦੀ ਹੈ, ਕਿਉਂ ਜਥੇਦਾਰ ਏ ਜਰ ਰਹੇ ਨੇ। ਨਿਤ ਬੇਅਦਬੀ ਪਈ ਹੁੰਦੀ ਹੈ, ਕਿਉਂ ਜਥੇਦਾਰ ਏ ਜਰ ਰਹੇ ਨੇ। ਬੇਅਦਬੀ ਹੋਈ ਵਾਰ-ਵਾਰ, ਬੇਅਦਬੀ ਹੋਈ ਵਾਰ-ਵਾਰ, ਨਾ ਹੀ ਰੋਕ ਸਕੀ ਸਰਕਾਰ। ਐਸੀ ਹਕੂਮਤ ਨੂੰ ਫਿਰ ਜੱਸੀ, ਐਸੀ ਹਕੂਮਤ ਨੂੰ ਫਿਰ ਜੱਸੀ, ਰਾਜ ਕਰਨ ਦਾ ਕੀ ਅਧਿਕਾਰ। ਅਗਲੀ ਰਬਾਈ ਪੇਸ਼ ਹੈ ਜੀ। ਕੌਮ ਸਿੰਘਾਂ ਦੀ ਹੋ ਰਹੀ ਹੈ, ਕੌਮ ਸਿੰਘਾਂ ਦੀ ਹੋ ਰਹੀ ਹੈ, ਕਿਉਂ ਐਨੀ ਲਾਚਾਰ। ਇਤਿਹਾਸ ਵਿੱਚ ਹੀ ਹੋ ਰਿਹਾ ਹੈ, ਇਤਿਹਾਸ ਵਿੱਚ ਹੀ ਹੋ ਰਿਹਾ ਹੈ ਐਦਾਂ ਪਹਿਲੀ ਵਾਰ। ਗ੍ਰੰਥ ਸਾਹਿਬ ਹੀ ਕੌਮ ਦਾ, ਗ੍ਰੰਥ ਸਾਹਿਬ ਹੀ ਕੌਮ ਦਾ, ਜਦ ਕਰ ਲਿਆ ਕਿਸੇ ਨੇ ਚੋਰੀ, ਜੱਸੀ ਕੁਝ ਨਾ ਕਰ ਸਕੀ, ਜੱਸੀ ਕੁਝ ਨਾ ਕਰ ਸਕੀ ਅਖੌਤੀ ਸਿੱਖ ਸਰਕਾਰ। ਦੋਸਤੋ, ਅਖੌਤੀ ਸਿੱਖ ਸਰਕਾਰ ਬਾਰੇ ਕੁਝ ਵਿਚਾਰ ਸਾਂਝੇ ਕਰਨਗੇ ਸਾਡੇ ਸੰਪਾਦਕ ਸਾਹਿਬ ਜੀ। ਆਓ ਫਿਰ ਚੱਲਦੇ ਹਾਂ ਉਹਨਾਂ ਕੋਲ।
Dard e quam channel ਦੇ ਬਹੁਤ ਹੀ ਸੂਝਵਾਨ ਦਰਸ਼ਕੋ, ਸਤਿ ਸ੍ਰੀ ਅਕਾਲ। ਜਿਵੇਂ ਕਿ ਗੁਰਨੂਰ ਕੌਰ ਨੇ ਕਿਹਾ ਹੈ ਕਿ ਕਈ ਦਿਨਾਂ ਤੋਂ ਸਾਰੇ ਸੋਸ਼ਲ ਮੀਡੀਆ ਤੇ Dard e quam ਤੇ ਵੀ ਥੋੜ੍ਹਾ ਜਿਹਾ ਤਲਖੀ ਵਾਲਾ ਜਿਹੜਾ ਮਾਹੌਲ ਹੈ ਉਹ ਚੱਲ ਰਿਹਾ ਸੀ, ਤੇ ਅੱਜ ਕੁਝ ਗੱਲਾਂ ਮੁੱਦੇ ਉਹੀ ਹੋਣਗੇ, ਪਰ ਸ਼ਾਇਰਾਨਾ ਰੰਗਤ ਅਸੀਂ ਦੇ ਰਹੇ ਹਾਂ। ਸੋ ਮੈਂ ਵੀ ਇੱਕ ਦੋ ਰਬਾਈਆਂ ਤਾਜ਼ੀਆਂ ਤਾਜ਼ੀਆਂ ਲਿਖੀਆਂ ਨੇ, ਹਜੇ ਸੋਧਣ ਦਾ ਟਾਈਮ ਨਹੀਂ ਮਿਲਿਆ, ਸੋ ਧਿਆਨ ਦੇਣਾ ਜੀ।
ਸਰਬ ਉੱਚ ਅਦਾਲਤ ਦੇ ਸਨਮੁਖ, ਸਰਬ ਉੱਚ ਅਦਾਲਤ ਦੇ ਸਨਮੁਖ ਜਦ ਇਹ ਸਭ ਦੋਸ਼ੀ ਜਾਵਣਗੇ, ਫਿਰ ਕੀਤੇ ਹੋਏ ਗੁਨਾਹਾਂ ਦੀ ਲਿਖ ਤਖਤੀ ਗਲ ਵਿੱਚ ਪਾਵਣਗੇ। ਸਰਬ ਉੱਚ ਅਦਾਲਤ ਦੇ ਸਨਮੁਖ ਜਦ ਇਹ ਸਭ ਦੋਸ਼ੀ ਜਾਵਣਗੇ, ਫਿਰ ਕੀਤੇ ਹੋਏ ਗੁਨਾਹਾਂ ਦੀ ਲਿਖ ਤਖਤੀ ਗਲ ਵਿੱਚ ਪਾਵਣਗੇ। ਸਿੰਘ ਸਾਹਿਬ ਜਦੋਂ ਵੀ ਪੁੱਛਣਗੇ, ਸਿੰਘ ਸਾਹਿਬ ਜਦੋਂ ਵੀ ਪੁੱਛਣਗੇ, ਫਿਰ ਸੱਚ ਬੋਲਣਾ ਪੈਣਾ ਹੈ। ਇਹ ਕੀਤੇ ਹੋਏ ਗੁਨਾਹਾਂ ਤੇ ਪ੍ਰੇਮੀ ਫਿਰ ਸਭ ਪਛਤਾਵਣਗੇ। ਜੋ ਕੀਤੇ ਹੋਏ ਗੁਨਾਹ ਇਹਨਾਂ ਪ੍ਰੇਮੀ ਫਿਰ ਸਭ ਪਛਤਾਵਣਗੇ। ਫਿਰ ਹੱਥ ਜੋੜ ਕੇ ਇਹਨਾਂ ਨੂੰ, ਫਿਰ ਹੱਥ ਜੋੜ ਕੇ ਇਹਨਾਂ ਨੂੰ ਸਿੰਘ ਸਾਹਿਬ ਦੇ ਅੱਗੇ ਖੜਨਾ ਪਊ। ਜੋ ਕੀਤੇ ਹੋਏ ਗੁਨਾਹ ਇਹਨਾਂ ਨੇ ਕਬੂਲ ਉਹ ਸਭ ਨੂੰ ਕਰਨਾ ਪਊ। ਜੋ ਕੀਤੇ ਹੋਏ ਗੁਨਾਹ ਇਹਨਾਂ ਕਬੂਲ ਉਹ ਸਭ ਨੂੰ ਕਰਨਾ ਪਊ। ਫਿਰ ਸਿੰਘ ਸਾਹਿਬ ਬਹਿ ਸੋਚਣਗੇ ਕੀ ਸਜ਼ਾ ਇਹਨਾਂ ਨੂੰ ਲਾਉਣੀ ਹੈ। ਜੋ ਸਜ਼ਾ ਹੋਈ ਉਹ ਭੁਗਤਣਗੇ ਤੇ ਜੁਰਮਾਨਾ ਵੀ ਭਰਨਾ ਪਊ। ਜੋ ਸਜ਼ਾ ਹੋਈ ਉਹ ਭੁਗਤਣਗੇ ਤੇ ਜੁਰਮਾਨਾ ਵੀ ਭਰਨਾ ਪਊ। ਅਗਲੀ ਰਵਾਇਤ ਹੈ ਜੀ, ਸਿੰਘ ਸਾਹਿਬ ਤੋਂ ਸੰਗਤ ਚਾਹੁੰਦੀ ਹੈ, ਸਿੰਘ ਸਾਹਿਬ ਤੋਂ ਸੰਗਤ ਚਾਹੁੰਦੀ ਹੈ, ਇਤਿਹਾਸ ਰਚਨਾ ਚਾਹੀਦਾ ਹੈ। ਜਿਸ ਕੌਮ ਦੀ ਰਾਖੀ ਕਰਨੀ ਹੈ ਅਕਾਲੀ ਦਲ ਬਚਣਾ ਚਾਹੀਦਾ ਹੈ। ਜਿਸ ਕੌਮ ਦੀ ਰਾਖੀ ਕਰਨੀ ਹੈ ਅਕਾਲੀ ਦਲ ਬਚਣਾ ਚਾਹੀਦਾ ਹੈ। ਜਿਨ੍ਹਾਂ ਭੱਠਾ ਬਹਾਇਆ ਹੈ ਇਸ ਦਾ, ਜਿਨ੍ਹਾਂ ਭੱਠਾ ਬਹਾਇਆ ਹੈ ਇਸ ਦਾ, ਜਥੇਦਾਰ ਜੀ ਲਾਂਭੇ ਕਰ ਦੇਵਣ। ਜਿਨ੍ਹਾਂ ਕਬਜ਼ਾ ਕੀਤਾ ਹੈ ਇਸ ਤੇ ਉਹ ਕਬਜ਼ਾ ਹਟਣਾ ਚਾਹੀਦਾ ਹੈ। ਇਹਨਾਂ ਕਬਜ਼ਾ ਕੀਤਾ ਹੈ ਦਲ ਤੇ ਉਹ ਕਬਜ਼ਾ ਹਟਣਾ ਚਾਹੀਦਾ ਹੈ। ਅਗਲੀ ਰਵਾਇਤ ਹੈ ਜੀ, ਜੇ ਸਹੀ ਫੈਸਲਾ ਹੋਇਆ ਤਾਂ, ਜੇ ਸਹੀ ਫੈਸਲਾ ਹੋਇਆ ਤਾਂ ਫਿਰ ਦੁਸ਼ਮਣ ਸਾਡਾ ਦੰਗ ਰਹਿ ਜੂ। ਜੇ ਫੈਸਲਾ ਹੋਇਆ ਪੱਖਪਾਤੀ ਫਿਰ ਰੰਗ ਦੇ ਵਿੱਚ ਵੀ ਭੰਗ ਪੈ ਜੂ। ਜੇ ਫੈਸਲਾ ਹੋਇਆ ਪੱਖਪਾਤੀ ਫਿਰ ਰੰਗ ਦੇ ਵਿੱਚ ਵੀ ਭੰਗ ਪੈ ਜੂ। ਜੇ ਸੱਚੋ ਸੱਚ ਨਿਤਾਰ ਦਿੱਤਾ, ਜੇ ਸੱਚੋ ਸੱਚ ਨਿਤਾਰ ਦਿੱਤਾ ਕੌਮ ਦੇ ਲੰਬਰਦਾਰਾਂ ਨੇ, ਹੋਣਾ ਵੀ ਇੰਜ ਹੀ ਚਾਹੀਦਾ ਤੇ ਕੌਮ ਦੇ ਸੀਨੇ ਠੰਡ ਪੈ ਜੂ। ਹੋਣਾ ਇੰਜ ਹੀ ਚਾਹੀਦਾ, ਫਿਰ ਕੌਮ ਦੇ ਸੀਨੇ ਠੰਡ ਪੈ ਜੂ। ਦੋਸਤੋ, ਇਹ ਜੋ ਅੱਜ ਕੁਝ ਗੱਲਾਂ ਸ਼ਾਇਰਾਨਾ ਅੰਦਾਜ਼ ਵਿੱਚ ਕੀਤੀਆਂ ਨੇ, ਇਹਨਾਂ ਦਾ ਮਤਲਬ ਸਿਰਫ ਇਹੀ ਹੈ, ਮਸਲਾ ਜੋ ਹੈ ਉਹ ਸਮੁੱਚੀ ਸਿੱਖ ਕੌਮ ਦੇ ਉੱਤੇ ਉਵੇਂ ਹੀ ਛਾਇਆ ਹੋਇਆ ਹੈ ਕਿ ਕੀ ਹੋਣ ਵਾਲਾ ਹੈ। ਦੇਖੋ, ਜਿਨ੍ਹਾਂ ਦੋਸ਼ੀਆਂ ਨੂੰ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਆਪਣੇ ਦੋਸ਼ ਕਬੂਲਣੇ ਪੈਣੇ ਹੈ, ਉਹ ਸਾਰੇ ਚੈਨਲਾਂ ਵਾਲਿਆਂ ਨੂੰ ਵੀ, ਸਾਰੇ ਪੱਤਰਕਾਰਾਂ ਨੂੰ ਵੀ, ਸਾਰੇ ਹੋਰ ਜਿਹੜੇ ਇਹਨਾਂ ਦੇ ਐਂ ਵੀ ਸੱਚੀ ਗੱਲ ਕਹਿਣਗੇ ਵਿਦਵਾਨਾਂ ਨੂੰ ਵੀ, ਤਾਂ ਇਹ ਕਹਿੰਦੇ ਜੀ ਦੇਖੋ ਜੀ ਅਸੀਂ ਕੌਣ ਹੁੰਦੇ ਹਾਂ ਜੀ ਸਿੰਘ ਸਾਹਿਬਾਂ ਨੂੰ ਸੁਝਾਅ ਦੇਣ ਵਾਲੇ, ਅਸੀਂ ਕੌਣ ਹੁੰਦੇ ਹਾਂ ਜੀ ਉਹਨਾਂ ਨੂੰ ਦੱਸਣ ਵਾਲੇ ਵੀ ਐਂ ਹੋਣਾ ਚਾਹੀਦਾ ਹੈ। ਕਿਉਂ ਨਹੀਂ ਹੁੰਦੇ ਭਾਈ?
ਜੇ ਗੁਰੂ ਵੀਹ ਵਿਸਵੇ ਹੈ ਤਾਂ ਸੰਗਤ ਇੱਕੀ ਵਿਸਵੇ ਹੈ, ਐਵੇਂ ਨਹੀਂ ਕਿਹਾ। ਹੋਰ ਅਸੀਂ ਗੁਰੂ ਰੂਪ ਖਾਲਸਾ ਜੀ, ਗੁਰੂ ਰੂਪ ਸਾਧ ਸੰਗਤ ਜੀ ਕਿਉਂ ਕਹਿੰਦੇ ਆ ਭਾਈ? ਚਲੋ ਇਤਿਹਾਸ 'ਚ ਪਿੱਛੇ ਚੱਲਦੇ ਆ। ਜਹਾਂਗੀਰ ਦੇ ਰਾਜ ਵੇਲੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਲਾਹੌਰ ਦੇ ਦੀਵਾਨ ਚੰਦੂ ਦੀ ਬੇਟੀ ਦਾ ਰਿਸ਼ਤਾ ਜਦੋਂ ਗੁਰੂ ਅਰਜਨ ਦੇਵ ਜੀ ਸਾਹਿਬ ਕੋਲੇ ਲੈ ਕੇ ਆਏ ਤਾਂ ਉਹਨਾਂ ਨੇ, ਗੁਰੂ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਲਈ ਚੰਦੂ ਦੀ ਬੇਟੀ ਦਾ ਰਿਸ਼ਤਾ ਪ੍ਰਵਾਨ ਕਰ ਲਿਆ ਸੀ। ਗੁਰੂ ਸਾਹਿਬ ਨੇ ਬਚਨ ਦਿੱਤੇ ਸੀ ਭਈ ਹਾਂ, ਇਹ ਰਿਸ਼ਤਾ ਸਾਨੂੰ ਪ੍ਰਵਾਨ ਹੈ। ਜਦੋਂ ਕੁਝ ਸਿੱਖ ਉਹਨਾਂ ਦੇ ਨਾਲ ਗਏ ਤਾਂ ਚੰਦੂ ਦੀਵਾਨ ਜੋ ਗੁਰੂ ਸਾਹਿਬ ਬਾਰੇ ਬੋਲਿਆ, ਅਪਸ਼ਬਦ ਬੋਲੇ, ਇਹ ਸਾਧ ਨੇ, ਫਕੀਰ ਨੇ, ਤੁਸੀਂ ਚੁਬਾਰੇ ਦੀ ਟਮੋਰੀ ਨੂੰ ਲਾਏ। ਸਿੱਖ ਉੱਥੇ ਬਰਦਾਸ਼ਤ ਕਰ ਗਏ, ਜਿਵੇਂ ਵਿਰੋਧੀ ਧੜੇ ਵਾਲੇ ਬਰਦਾਸ਼ਤ ਕਰਦੇ ਰਹੇ ਨੇ, ਕਹਿੰਦੇ ਵੀ ਅਸੀਂ ਇਹਨਾਂ ਨੂੰ ਬਰਦਾਸ਼ਤ ਕਰਦੇ ਰਹੇ ਹਾਂ। ਪਰ ਗੁਰੂ ਸਾਹਿਬ ਨੂੰ ਆ ਕੇ ਕਹਿੰਦੇ ਵੀ ਗੁਰੂ ਸਾਹਿਬ ਜੀ ਸਾਡੀ ਇੱਕ ਬੇਨਤੀ ਹੈ। ਕਹਿੰਦੇ ਦੱਸੋ ਭਾਈ। ਵੀ ਤੁਸੀਂ ਚੰਦੂ ਦੀ ਬੇਟੀ ਦਾ ਰਿਸ਼ਤਾ ਜੋ ਪ੍ਰਵਾਨ ਕੀਤਾ ਹੈ ਉਹ ਤੁਸੀਂ ਰਿਸ਼ਤਾ ਨਹੀਂ ਲੈਣਾ, ਇਹ ਸਾਡਾ ਸੰਗਤ ਦਾ ਫੈਸਲਾ। ਉਹ ਕਹਿੰਦੇ ਕੀ ਗੱਲ ਭਾਈ? ਵੀ ਉਹ ਆਪਣੇ ਤੁਹਾਡੇ ਬਾਰੇ ਬਹੁਤ ਅਪਸ਼ਬਦ ਬੋਲੇ ਨੇ, ਇਸ ਕਰਕੇ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਕਿ ਤੁਸੀਂ ਉਹ ਰਿਸ਼ਤਾ ਲੈਣਾ ਹੀ ਨਹੀਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਵੀ ਠੀਕ ਹੈ, ਸੰਗਤ ਦਾ ਹੁਕਮ ਸਿਰ ਮੱਥੇ ਤੇ। ਉਹ ਰਿਸ਼ਤੇ ਨੂੰ ਨਾ ਪ੍ਰਵਾਨ ਕਰਨ ਬਦਲੇ ਸਾਰੇ ਸਾਰੇ ਸੰਗਤ ਜਾਣਦੀ ਹੈ ਕਿ ਗੁਰੂ ਸਾਹਿਬ ਨੂੰ ਕਿੰਨੇ ਤਸੀਹੇ ਝੱਲਣੇ ਪਏ, ਤਸੀਹੇ ਝੱਲ ਕੇ ਕੁਰਬਾਨੀ ਦੇਣੀ ਪਈ, ਸਾਰੇ ਜਾਣਦੇ ਨੇ। ਪਰ ਉਹਨਾਂ ਨੇ ਸੰਗਤ ਦਾ ਕਹਿਣਾ ਨਹੀਂ ਮੋੜਿਆ। ਸੰਗਤ ਨੇ ਸੁਝਾਅ ਦਿੱਤਾ ਸੀ, ਵਧੀਆ ਸੁਝਾਅ ਦਿੱਤਾ ਸੀ। ਅੱਗੇ ਚੱਲੋ। ਗੁਰੂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉੱਨੀ ਸੌ ਨੜਿਨਵੇਂ ਦੀ ਵਿਸਾਖੀ ਵੇਲੇ ਜਦੋਂ ਖਾਲਸੇ ਦੀ ਸਾਜਨਾ ਕੀਤੀ ਹੈ, ਉਹਨਾਂ ਨੇ ਪੰਜ ਪਿਆਰਿਆਂ ਨੂੰ ਕਿਹਾ ਵੀ ਤੁਸੀਂ, ਮੈਂ ਤਾਂ ਤੁਹਾਨੂੰ ਹੁਣ ਸਿੰਘ ਬਣਾ ਦਿੱਤਾ ਹੈ ਅੰਮ੍ਰਿਤ ਛਕਾ ਕੇ, ਤੇ ਮੈਨੂੰ ਮੇਰੇ ਤੇ ਵੀ ਕਰੋ ਕਿਰਪਾ, ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਤਾਂ ਪਤਾ ਹੈ ਅੱਗੋਂ ਪੰਜਾਂ ਪਿਆਰਿਆਂ ਨੇ ਕੀ ਕਿਹਾ ਸੀ? ਗੁਰੂ ਜੀ ਅਸੀਂ ਅੰਮ੍ਰਿਤ ਐਵੇਂ ਨਹੀਂ ਛਕਿਆ, ਤੁਸੀਂ ਐਵੇਂ ਨਹੀਂ ਸਾਨੂੰ ਦਾਤ ਬਖਸ਼ੀ, ਅਸੀਂ ਸਿਰ ਭੇਟ ਕੀਤੇ ਹੈ, ਤੇ ਤੁਸੀਂ ਸਾਨੂੰ ਕੀ ਦਿਓਗੇ? ਦੋਸਤੋ, ਫਿਰ ਗੁਰੂ ਸਾਹਿਬ ਨੇ ਜੋ ਭੇਟ ਕੀਤਾ ਸਾਰੇ ਜਾਣਦੇ ਆ, ਸਰਬੰਸ ਸਾਰਾ ਦਾਨ ਕਰਤਾ, ਪਿਤਾ ਜੀ, ਮਾਤਾ ਜੀ, ਚਾਰੇ ਪੁੱਤਰ, ਸਾਰਾ ਸਰਬੰਸ ਦਾਨ ਕਰਤਾ ਗੁਰੂ ਸਾਹਿਬ ਨੇ ਇਹ ਦਿੱਤਾ ਸੀ।
ਅੱਗੇ ਚੱਲੋ, ਚਮਕੌਰ ਦੀ ਗੜ੍ਹੀ ਦੇ ਵਿੱਚ ਚਾਲੀ ਸਿੰਘ ਸੀ, ਦੋ ਸਾਹਿਬਜ਼ਾਦੇ ਸੀ ਤੇ ਗੁਰੂ ਗੋਬਿੰਦ ਸਿੰਘ ਸੀ। ਪਹਿਲੇ ਦਿਨ ਦੀ ਜੰਗ ਦੇ ਵਿੱਚ ਦੋਨੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਉਨੱਤੀ ਅਠਾਈ ਉਨੱਤੀ ਸਿੰਘ ਸ਼ਹੀਦ ਹੋ ਗਏ। ਕਿਲੇ ਗਿੜੇ ਗੜ੍ਹੀ ਦੇ ਵਿੱਚ ਜਿਹੜੇ ਸੀ ਬਚੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਗਿਆਰਾਂ ਸਿੰਘ। ਸਿੰਘਾਂ ਨੇ ਬੈਠ ਕੇ ਸੋਚਿਆ ਵੀ ਕੱਲ੍ਹ ਦੀ ਜੰਗ ਜੋ ਦਿਨੇ ਹੋਣੀ ਹੈ ਤੇ ਉਹਦੇ ਵਿੱਚ ਤਾਂ ਸਾਰੇ ਸ਼ਹੀਦ ਅਸੀਂ ਹੋ ਜਾਵਾਂਗੇ ਤੇ ਗੁਰੂ ਸਾਹਿਬ ਵੀ ਸ਼ਹੀਦ ਹੋ ਹੀ ਜਾਣਗੇ, ਕਿਉਂ ਨਾ ਆਪਾਂ ਗੁਰੂ ਸਾਹਿਬ ਨੂੰ ਬੇਨਤੀ ਕਰੀਏ ਵੀ ਤੁਸੀਂ ਜਾਓ। ਉਹਨਾਂ ਨੇ ਬੇਨਤੀ ਕੀਤੀ ਗਲ ਵਿੱਚ ਪੱਲੂ ਪਾ ਕੇ, ਗੁਰੂ ਜੀ ਤੁਸੀਂ ਜਾਓ ਤੇ ਅਸੀਂ ਜਿਹੜਾ ਹੈਗਾ ਅਸੀਂ ਸ਼ਹੀਦੀਆਂ ਪਾਵਾਂਗੇ, ਤੁਸੀਂ ਚਲੇ ਜਾਓ। ਗੁਰੂ ਜੀ ਨਹੀਂ ਮੰਨੇ, ਉਹ ਕਹਿੰਦੇ ਮੈਂ ਵੀ ਤੁਹਾਡੇ ਨਾਲ ਸ਼ਹੀਦ ਹੋਵਾਂਗਾ, ਲੋਕ ਕੀ ਕਹਿਣਗੇ ਵੀ ਗੁਰੂ ਸਿੱਖਾਂ ਨੂੰ ਛੱਡ ਕੇ ਵਗ ਗਿਆ। ਗੁਰੂ ਜੀ ਨਹੀਂ ਮੰਨੇ। ਫਿਰ ਉਹਨਾਂ ਨੇ ਬਹਿ ਕੇ ਵਿਚਾਰ ਕੀਤੀ। ਪੰਚ ਪ੍ਰਧਾਨੀ ਦੇ ਮੁਤਾਬਕ ਪੰਜਾਂ ਪਿਆਰਿਆਂ ਨੇ ਗੁਰੂ ਰੂਪ ਖਾਲਸੇ ਦੇ ਵਿੱਚ ਜਾ ਕੇ ਗੁਰੂ ਗੋਬਿੰਦ ਸਿੰਘ ਨੂੰ ਹੁਕਮ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਹੁਣ ਚਮਕੌਰ ਦੀ ਗੜ੍ਹੀ 'ਚ ਇੱਕ ਮਿੰਟ ਵੀ ਨਹੀਂ ਰੁਕ ਸਕਦੇ, ਇਹ ਖਾਲਸੇ ਦਾ ਹੁਕਮ ਹੈ, ਇਸ ਗੜ੍ਹੀ 'ਚੋਂ ਸੁਰੱਖਿਅਤ ਨਿਕਲੋ, ਜਾਓ, ਅਸੀਂ ਤੁਹਾਡੀ ਮਦਦ ਕਰਾਂਗੇ, ਜਾ ਕੇ ਫਿਰ ਖਾਲਸਾ ਫੌਜ ਸਾਜੋ, ਜੋ ਕਾਜ ਤੁਹਾਡਾ ਜ਼ਬਰ ਦੇ ਖਿਲਾਫ ਅਧੂਰਾ ਉਹਨੂੰ ਪੂਰਾ ਕਰੋ। ਅੱਗੇ ਚੱਲੋ। ਮਾਛੀਵਾੜਾ ਹੁੰਦੇ ਹੋਏ ਸਾਰਾ ਕੁਝ ਕਰਦੇ ਹੋਏ ਜਫਰਨਾਮਾ ਲਿਖਣ ਤੋਂ ਦਮਦਮਾ ਸਾਹਿਬ ਤੋਂ ਜਦੋਂ ਹਜ਼ੂਰ ਸਾਹਿਬ ਨੂੰ ਜਾ ਰਹੇ ਨੇ, ਰਾਜਸਥਾਨ ਦੇ ਵਿੱਚ ਦਾਦੂ ਪੀਰ ਹੋਇਆ ਬੜਾ ਮਸ਼ਹੂਰ। ਜਦੋਂ ਉਹਦੀ ਕਬਰ ਦੇ ਕੋਲ ਦੀ ਲੰਘਣ ਲੱਗੇ, ਗੁਰੂ ਸਾਹਿਬ ਨੇ ਤੀਰ ਛੱਡਤਾ ਉੱਧਰ। ਸਿੰਘ ਵੀ ਸੋਚਣ ਲੱਗੇ ਵੀ ਗੁਰੂ ਸਾਹਿਬ ਸਾਨੂੰ ਤਾਂ ਕੁਝ ਹੋਰ ਕਹਿੰਦੇ ਨੇ, ਆਪ ਕੁਝ ਹੋਰ ਕਰੀ ਜਾਂਦੇ ਨੇ, ਵੀ ਇਹਨਾਂ ਨੇ ਤੀਰ ਚਲਾ ਕੇ ਦਾਦੂ ਨੂੰ ਸਲਾਮ ਕੀਤੀ ਹੈ। ਦੋਸਤੋ, ਇਹ ਸੂਰਬੀਰਾਂ ਵਿੱਚ ਇਹ ਜੋ ਤੀਰ ਬਾਜੀ ਦੇ ਜਿਹੜਾ ਹੈਗਾ ਇੱਕ ਰਵਾਇਤ ਜੀ ਹੈ। ਤੁਸੀਂ ਮਹਾਭਾਰਤ ਵੀ ਦੇਖੋਗੇ ਕਿ ਅਰਜਨ ਨੇ ਆਪਣੇ ਦਾਦੇ ਨੂੰ ਭੀਸ਼ਮ ਪਿਤਾਮਾ ਨੇ ਜਦੋਂ ਪਹਿਲਾ ਤੀਰ ਹੈ ਜਿਹੜਾ ਉਹ ਚਰਨਾਂ ਵਿੱਚ ਮਾਰਿਆ ਸੀ, ਐਵੇਂ ਜਿਵੇਂ ਦਰੋਣਾਚਾਰੀਆ ਦੇ ਇੱਕ ਇਹਨਾਂ ਦੀ ਰਵਾਇਤ ਜੀ ਚੱਲੀ ਆਉਂਦੀ ਹੈ। ਤੇ ਵੀ ਸਿੱਖ ਸੋਚਣ ਲੱਗੇ ਵੀ ਗੁਰੂ ਸਾਹਿਬ ਨੇ ਦਾਦੂ ਪੀਰ ਨੂੰ ਤੀਰ ਜਿਹੜਾ ਹੈਗਾ ਉੱਧਰ ਛੱਡ ਕੇ ਸਲਾਮ ਕੀਤੀ ਹੈ। ਸਿੰਘਾਂ ਨੇ ਆ ਗਏ ਗੁਰੂ ਸਾਹਿਬ ਕੋਲੇ, ਕਹਿੰਦੇ ਗੁਰੂ ਜੀ ਅਸੀਂ ਤੁਹਾਨੂੰ ਇਹ ਪੁੱਛਣਾ ਵੀ ਤੁਸੀਂ ਦਾਦੂ ਦੀ ਪੀਰ ਦੀ ਦਾਦੂ ਪੀਰ ਦੀ ਕਬਰ ਤੇ ਤੀਰ ਕਿਉਂ ਮਾਰਿਆ ਸੀ, ਕਿਉਂ ਸਲਾਮ ਕੀਤੀ ਸੀ? ਗੁਰੂ ਜੀ ਬੜੇ ਖੁਸ਼ ਹੋਏ, ਕਹਿੰਦਾ ਸਿੰਘੋ ਮੈਂ ਬੜਾ ਖੁਸ਼ ਹਾਂ, ਮੈਂ ਇਸੇ ਕਰਕੇ ਤੀਰ ਜਿਹੜਾ ਸੀ ਉੱਧਰ ਛੱਡਿਆ ਸੀ ਕਿ ਕੀ ਮੇਰੇ ਸਿੱਖ ਮੈਨੂੰ ਇਹ ਪੁੱਛਣ ਦੀ ਜੁਰਤ ਕਰਨਗੇ ਕਿ ਮੈਂ ਇਹ ਗਲਤ ਕੀਤਾ ਹੈ। ਮੈਂ ਬੜਾ ਖੁਸ਼ ਹਾਂ, ਇਹ ਤੁਹਾਡੀ ਪ੍ਰੀਖਿਆ ਵਾਸਤੇ ਮੈਂ ਤੀਰ ਛੱਡਿਆ ਸੀ। ਸੋ ਦੋਸਤੋ, ਸਿੱਖ ਕੌਮ ਨੂੰ, ਸਿੱਖ ਪੰਥ ਨੂੰ, ਸਿੱਖ ਸੰਗਤ ਨੂੰ, ਗੁਰੂ ਰੂਪ ਖਾਲਸੇ ਨੂੰ ਇਹ ਅਧਿਕਾਰ ਦਿੱਤਾ ਸਾਡੇ ਗੁਰੂ ਨੇ ਕਿ ਅਸੀਂ ਆਪਣੇ ਆਗੂਆਂ ਨੂੰ ਆਪਣੇ ਗੁਰੂ ਤੱਕ ਵੀ, ਜਦੋਂ ਸਿੱਖ ਸੰਗਤ ਨੂੰ ਕਹਿੰਦੇ ਗੁਰੂ ਵੀਹ ਵਿਸਵੇ, ਸੰਗਤ ਇੱਕੀ ਵਿਸਵੇ ਹੈ, ਅਸੀਂ ਆਪਣੇ ਤਖਤ ਸਾਹਿਬਾਨਾਂ ਦੇ ਸਿੰਘ ਸਾਹਿਬਾਨ ਜੋ ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਇਹ ਰਾਏ ਦੇ ਸਕਦੇ ਹਾਂ ਕਿ ਸਿੰਘ ਸਾਹਿਬ ਜੀ, ਸਮੁੱਚੀ ਕੌਮ ਤੁਹਾਡੇ ਫੈਸਲੇ ਦੇ ਇੰਤਜ਼ਾਰ 'ਚ ਹੈ ਕਿ ਤੁਸੀਂ ਕੀ ਫੈਸਲਾ ਕਰਦੇ ਹੋ। ਇੰਨਾ ਵਧੀਆ ਫੈਸਲਾ ਕਰੋ ਕਿ ਤੁਹਾਡੇ ਫੈਸਲੇ ਤੇ ਸਿੱਖ ਸੰਗਤ ਸਮੁੱਚਾ ਸੰਸਾਰ ਫੁੱਲ ਚੜਾਵੇ ਤੇ ਤਖਤ ਸਾਹਿਬ ਦੀ ਤੇ ਤੁਹਾਡੀ ਵੀ ਸ਼ਾਨ ਨੂੰ ਚਾਰ ਚੰਨ ਲੱਗਣ। ਇਹ ਸ਼ੰਕਾ ਕੌਮ ਜ਼ਾਹਰ ਕਰਦੀ ਹੈ ਸਿੰਘ ਸਾਹਿਬ ਜੀ, ਕਿਤੇ ਜੇ ਪਹਿਲਾਂ ਜਿਹੜੇ ਗਲਤ ਫੈਸਲੇ ਹੋਏ ਨੇ, ਇਸੇ ਤਖਤ ਤੋਂ ਪਹਿਲਾਂ ਗਿਆਨੀ ਗੁਰਬਚਨ ਸਿੰਘ ਨੇ ਜੋ ਗਲਤ ਫੈਸਲਾ ਕੀਤਾ ਸੀ ਸਰਸੇ ਵਾਲੇ ਸਾਧ ਨੂੰ ਮੁਆਫੀ ਦੇਣ ਦਾ, ਫਿਰ ਵਾਪਸ ਲੈਣ ਦਾ, ਉਹੀ ਜਿਹੀ ਗਲਤੀ ਇਸ ਵਾਰ ਨਹੀਂ ਹੋਣੀ ਚਾਹੀਦੀ ਤਾਂ ਕਿ ਸਾਡੇ ਸਰਵਉੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਨੂੰ ਚਾਰ ਚੰਨ ਲੱਗੇ ਰਹਿਣ। ਇਹ ਬੇਨਤੀ ਕੋਈ ਵੀ ਸਿੱਖ, ਕੋਈ ਸਿੱਖ ਪੱਤਰਕਾਰ, ਕੋਈ ਵਧੀਆ ਸੂਝਵਾਨ ਵਿਦਵਾਨ ਸਿੱਖ ਜਿਹੜਾ ਹੈਗਾ, ਉਹ ਜਾ ਕੇ ਸਾਡੇ ਸਿੰਘ ਸਾਹਿਬਾਂ ਨੂੰ, ਸਾਡੇ ਜਥੇਦਾਰ ਸਾਹਿਬ ਨੂੰ ਸੁਝਾਅ ਦੇ ਸਕਦਾ ਹੈ। ਇਹ ਕੋਈ ਇਹ ਗਲਤ ਗੁਨਾਹ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਸਿੰਘ ਸਾਹਿਬ ਦੀ, ਸਾਡੇ ਅਕਾਲ ਤਖਤ ਸਾਹਿਬ ਦੀ ਸ਼ਾਨ ਨੂੰ ਢਾਹ ਨਾ ਲੱਗੇ। ਇਸ ਕਰਕੇ ਅਸੀਂ ਇਹ ਅੱਜ ਕੁਝ ਰਵਾਈਆਂ ਤੇ ਇਹ ਜਿਹੜਾ ਹੈਗਾ ਅੱਜ ਦਾ ਐਪੀਸੋਡ ਇਹ ਇਹ ਕਿ ਅਸੀਂ ਆਪਣੇ ਸਿੰਘ ਸਾਹਿਬ ਨੂੰ ਵੀ ਸੁਝਾਅ ਦੇ ਸਕਦੇ ਹਾਂ। ਇਹ ਅੱਜ ਦਰਦ ਕੌਮ ਚੈਨਲ ਦਾ ਪ੍ਰੋਗਰਾਮ ਸੀ ਦੋਸਤੋ। ਤੁਹਾਨੂੰ ਕਿੱਦਾਂ ਲੱਗਿਆ ਇਹ? ਇੰਨਾ ਹੀ ਕਹਿਣਾ, ਮੈਂ ਕੋਈ ਗਲਤ ਸ਼ਬਦ ਨਹੀਂ ਕੀਤਾ, ਇਸ ਕਰਕੇ ਖਿਮਾ ਦੀ ਜਾਚਨਾ ਕਰਨ ਦੀ ਲੋੜ ਨਹੀਂ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।